ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਲਾਓ ਬਾਈ ਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ sat naam vahe guru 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 તે મેં મવાહે ગુ સત નામ વાહે ગુ સત નામ વાહે ગુ કે કો સત નામ વાહે ગુ સત મેં મવાહે ગુ સત ના વાહે ગુ સત ના વાહે ગુ સત ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਲਠ ਮਹਲਾ 5 ਘਰ ਦੂਜਾ ਅਸਤ ਪਦੀਆਂ ੴ ਸਤਿਗੁਰ ਪ੍ਰਸਾਦਿ ਪਾਠ ਪੜਿਓ ਅਰ ਬੇਦ ਵਿਚਾਰਿਓ ਅਕ ਅਹੰ ਬੁੱਧ ਬਾਦੀ ਮੈਂ ਤੇ ਨੈਤੋ ਮੈਲਾਕਰ ਦੁਆਰਾ ਸੈਨ ਲੱਭਾ ਬਾਬਾ ਪੀਂਦੀ ਦੇ ਗੇਟ ਦੇ ਬਾਹਰ ਪੜਿਓ ਅਨਦੇਸ਼ ਵਿਚਾਰਿਓ ਨਿਵਲਪੁ ਅੰਗਵ ਸਾਧੇ ਪੰਚ ਜਣਾ ਸਿਓ ਸੰਗ ਨਾ ਛੁਟਕਿਓ ਅਦਿਕ ਅਹੰ ਬੁੱਧ ਬਾਦੀ ਪਿਆਰੀ ਇਨ ਬਿਰ ਮਿਲਨ ਨ ਜਾਈ ਕੀਏ ਕਰਮ ਨਿਕਾ ਹਰਿ ਪਰਿਉ ਸੁਆਮੀ ਕੈ ਦਵਰ ਦੀਜ ਬੁੱਧ ਵਿਵੇਕਾ ਹਉ ਮੋਣ ਭਇਓ ਕਰਪਾ ਤੀ ਰਹਿਓ ਨਗਰ ਫੇਰਿਓ ਗਣਮਾਹੀ ਤੜ ਤੀਰਥ ਸਭ ਧਰਤੀ ਭ੍ਰਮਿਓ ਦੋ ਬਿੰਦਾਂ ਛੁਟਕੈ ਨਾਹੀ ਮਣ ਕਾਉਣਾ ਤੀਰਥ ਜਾਇ ਬਸਿਓ ਸਿਰ ਕਰਵਤ ਧਾਈ ਮਨ ਕੀ ਮੈ ਨਾ ਤਰਹਿ ਬਿਦ ਜੇ ਲਖ ਯਤਨ ਕਰਾਈ ਕਣਕ ਕਾਮਣੀ ਹੈ ਸਰ ਅੰਨ ਬਸਤਰ ਭੂਮ ਬਹਰ ਪੀ ਨਾ ਮਿਲਿਆ ਹਰ ਦਵਾਰ ਪੂਜਾ ਅਰਚਾ ਮੰਨਨ ਡੰਡਾਉਤ ਘਟ ਕਰ ਮਾਰ ਤਹਿੰਤਾ ਆਹ ਕਰਤ ਬੰਧਨ ਮਹਿ ਪਰਿਆ ਨਹਾ ਮਿਲਿਆਹ ਜੁਲਤਾ ਜੋਗ ਸਿਦ ਆਸਨ ਚੌਰਾਸੀ ਇਹ ਭੀ ਕਰ ਕਰ ਰਹਾ ਹੋਰਦੀ ਆਰ ਜਾ ਫਿਰ ਫਿਰ ਜਨਮ ਹਰਸਿਓ ਸੰਗਣ ਗਇਆ ਰਾਜ ਲੀਲਾ ਰਾਜਨ ਕੀ ਰਚਨਾ ਨਰਕ ਘੋਰ ਕਾ ਦਵਾਰਾ ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਣ ਕਾ ਕਰਮਾ ਕਹੋ ਨਾਨਕ ਕਿਸ ਭਯੋ ਪ੍ਰਾਪਤ ਜਿਸ ਪੁਰਬ ਲਿਖੇ ਕਾ ਲੈਣਾ ਭੰਜਣਾ ਹਰ ਹਰ ਕੀਰਤਨ ਇਹ ਮਨ ਰਤਾ ਤੇਰੋ ਸੇਵਕ ਇਹ ਅੰਗ ਮਤ ਭਇਓ ਕਿਰਪਾ ਧੀਰਨੁ ਸੁਖ ਭੰਜਣਾ ਹਰ ਹਰ ਕੀਰਤਨ वाहेगुरू जी फतेह